ਸਿੱਧੂ ਜਿੰਦਾਬਾਦ। ਵਿਧਾਇਕ ਬਲਕਾਰ ਸਿੰਘ ਸਿੱਧੂ ਜਿੰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਜਿੰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਅੱਜ ਗੱਲ ਕਰਦੇ ਆ ਵਿਧਾਇਕ ਬਲਕਾਰ ਸਿੱਧੂ ਜੀ ਨਾਲ, ਜਿਨ੍ਹਾਂ ਦੇ ਹੱਥ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਮਸ਼ੀਨ ਫੜੀ ਹੋਈ ਆ, ਉਸ ਦੇ ਬਾਰੇ ਗੱਲਬਾਤ ਕਰਦੇ ਆ। ਬਾਈ ਜੀ, ਇਹ ਕੀ ਮਸ਼ੀਨ ਆ, ਕਾਹਦੇ ਲਈ ਇਹ ਯੂਜ਼ ਹੋਣੀ ਆ?
ਇਹ ਜੋ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਹਾਈ ਕਮਾਂਡ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਸਾਡੇ ਸੁਪਰੀਮੋ ਆਮ ਆਦਮੀ ਪਾਰਟੀ, ਉਹਨਾਂ ਵੱਲੋਂ ਪੰਜਾਬ ਲਈ ਇਹ ਕੋਈ ਗਰੰਟੀ ਜਾਂ ਵਾਅਦਾ ਨਹੀਂ ਕੀਤਾ ਸੀਗਾ।
ਹਾਂਜੀ, ਹਾਂਜੀ।
ਇੱਕ ਹਰ ਪਰਿਵਾਰ ਦੇ ਇੱਕ ਮੈਂਬਰ ਨੂੰ ਦਸ ਲੱਖ ਦਾ ਬੀਮਾ, ਸਿਹਤ ਬੀਮਾ ਸਰਕਾਰ ਕਰਨ ਜਾ ਰਹੀ ਹੈ।
ਹਾਂਜੀ, ਹਾਂਜੀ।
ਉਹਦੇ ਵਾਸਤੇ ਮਸ਼ੀਨਾਂ ਭੇਜੀਆਂ। ਇਹ ਮਸ਼ੀਨਾਂ ਸਾਡੇ ਵਰਕਰ ਸਾਹਿਬਾਨ, ਸਾਡੇ ਸੇਵਾਦਾਰ ਸਾਥੀ ਦੇ ਬੜੀ ਬਈ ਮਸ਼ੀਨਾਂ ਕੀਤੀਆਂ।
ਇਹ ਹਲਕੇ ਦੇ ਵਿੱਚ ਪ੍ਰੋਵਾਈਡ ਕਰੀਆਂ ਗਈਆਂ ਹੁਣ ਇਸ ਟਾਈਮ। ਹਾਂਜੀ
ਇਹ ਘਰ ਘਰ ਜਾ ਕੇ ਮਸ਼ੀਨਾਂ ਪਰਿਵਾਰ ਦੇ ਮੈਂਬਰਾਂ ਤੋਂ ਅਸੀਂ ਉਹਨਾਂ ਦੇ ਨਾਮ ਲਿਖ ਕੇ ਘਰ ਘਰ ਜਾ ਕੇ ਅਸੀਂ ਇਹ ਪਰਚੀਆਂ ਕੱਢਾਂਗੇ ਉਸ ਨਾਮ ਨਾਲ ਪਰਿਵਾਰ ਦੀ ਜਿੱਦਾਂ ਪਰਚੀ ਕੱਢੀ ਹੈ।
ਹਾਂਜੀ,
ਠੀਕ ਹੈ ਜੀ।
ਠੀਕ ਹੈ ਜੀ।
ਇਹ ਪਰਚੀ ਕੱਢ ਕੇ ਫਿਰ ਇਹ ਅੱਗੇ ਜਾਣੀ ਕਿ ਇੱਕ ਦਿਨ ਚ ਪੰਜਾਹ ਪਰਿਵਾਰਾਂ ਦੇ ਇਹ ਹੋਇਆ ਕਰਨਗੇ ਬੀਮੇ, ਪਰਚੀਆਂ ਬਣ ਜਾਇਆ ਕਰਨਗੀਆਂ, ਰਜਿਸਟਰਡ ਕਰਨੀਆਂ ਜੀ ਪਰਿਵਾਰ ਘਰ ਰਜਿਸਟਰਡ ਹੋ ਗਏ।
ਮਤਲਬ ਕਿ ਪਰਚੀਆਂ ਬਣ ਜਾਇਆ ਕਰਨਗੀਆਂ। ਹਾਂਜੀ, ਓਕੇ ਜੀ,
ਇਹ ਤੋਂ ਬਾਅਦ ਇਹ ਸੀਐਸਸੀ ਕੋਲੇ ਆਪਾਂ ਟਾਈਮ ਲੈ ਕੇ ਜਾਵਾਂਗੇ, ਉੱਥੇ ਸਾਰੇ ਪਰਿਵਾਰ ਦੇ ਜਿਹੜੇ ਮੈਂਬਰਾਂ ਦੇ ਫਿੰਗਰਪ੍ਰਿੰਟ ਹੋਣਗੇ।
ਓਕੇ ਜੀ। ਫਿੰਗਰਪ੍ਰਿੰਟ ਲੱਗ ਜਾਇਆ ਕਰਨਗੇ।
ਜਦੋਂ ਫਿੰਗਰਪ੍ਰਿੰਟ ਹੋ ਗਏ, ਉਸ ਦਿਨ ਤੋਂ ਉਹਨਾਂ ਦਾ ਜਿਹੜਾ ਦਸ ਲੱਖ ਦਾ ਬੀਮਾ ਚਾਲੂ ਹੋ ਜਾਊ।
ਫਿੰਗਰਪ੍ਰਿੰਟ ਲੱਗਣ ਸਾਰੀ ਜਿਹੜਾ ਮਤਲਬ।
ਹਾਂ, ਉਹਦੀ ਚਾਲੂ ਹੋ ਜਾਊਗਾ ਕਾਰਡ, ਬੇਸ਼ੱਕ ਦਸ ਵੀਹ ਦਿਨ ਠਹਿਰ ਕੇ ਆ ਜੇ।
ਠੀਕ ਹੈ ਜੀ।
ਇਹ ਬਹੁਤ ਵੱਡਾ ਉਪਰਾਲਾ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਦਾ ਤੇ ਆਮ ਆਦਮੀ ਪਾਰਟੀ ਸਰਕਾਰ ਦਾ, ਜਿਹੜਾ ਕਿ ਦੁਨੀਆ 'ਚ ਕਿਤੇ ਵੀ ਨਹੀਂ ਹੋਇਆ।
ਹੂੰ
ਹਿੰਦੁਸਤਾਨ ਤੱਕ ਪਹਿਲਾ ਪੰਜਾਬ ਸਟੇਟ ਆ ਜਿੱਥੇ ਇਹ ਸਹੂਲਤ ਦਿੱਤੀ ਜਾ ਰਹੀ ਹੈ, ਕਿਉਂਕਿ ਆਮ ਆਪਾਂ ਪਰਿਵਾਰਾਂ ਦੇ ਘਰੇ ਜੰਮੇ ਆ।
ਹਾਂਜੀ
ਜੇ ਘਰੇ ਕਿਤੇ ਕੋਈ ਐਸੀ ਬਿਮਾਰੀ ਚਿੰਬੜ ਜੇ, ਪਹਿਲੀ ਗੱਲ ਪਰਮਾਤਮਾ ਸੱਚੇ ਪਾਤਸ਼ਾਹ ਦੁਆ ਕਰਦੇ ਆ, ਬੇਨਤੀਆਂ ਕਰਦੇ ਆ ਵੀ ਹਰ ਵਿਹੜਾ ਹਰ ਖੇੜਾ ਤੰਦਰੁਸਤ ਰਹੇ।
ਹਾਂਜੀ
ਫਿਰ ਵੀ ਜੇ ਕੋਈ ਪਰਿਵਾਰ ਦਾ ਮੈਂਬਰ ਬਿਮਾਰ ਪੈ ਜਾਂਦਾ, ਘਰ ਲੱਗ ਜਾਂਦੇ ਆ, ਕਰਜ਼ਾ ਚੜ੍ਹ ਜਾਂਦਾ, ਘਰ ਵਿਕ ਜਾਂਦਾ।
ਹਾਂਜੀ
ਦਸ ਲੱਖ ਬੀਮਾ ਜਿਹੜਾ ਦਸ ਲੱਖ ਰੁਪਏ ਦਾ ਇਹ ਸਾਲ ਦਾ, ਜੇ ਪਰਿਵਾਰ ਦੇ ਪੰਜ ਮੈਂਬਰ ਆ ਤਾਂ ਪੰਜਾਹ ਲੱਖ ਸਾਲ ਦਾ, ਅਗਲੇ ਸਾਲ ਫਿਰ ਸ਼ੁਰੂ ਹੋ ਜਾਊ।
ਹਾਂਜੀ। ਇਹ ਪ੍ਰਤੀ ਵਿਅਕਤੀ ਦਸ ਲੱਖ,
ਹਾਂ, ਪ੍ਰਤੀ ਵਿਅਕਤੀ, ਪ੍ਰਤੀ
ਪਤੀ ਪਰਿਵਾਰ, ਪਤੀ ਪਰਿਵਾਰ,
ਪ੍ਰਤੀ ਪਰਿਵਾਰ ਜੀ, ਪ੍ਰਤੀ ਪਰਿਵਾਰ ਦਸ ਲੱਖ ਰੁਪਇਆ ਜਿਹੜਾ ਹੈਗਾ ਉਹਨਾਂ ਨੂੰ ਸਹਾਇਤਾ।
ਪ੍ਰਤੀ ਪਰਿਵਾਰ ਨਹੀਂ, ਪ੍ਰਤੀ ਪਰਿਵਾਰ, ਪ੍ਰਤੀ ਮੈਂਬਰ,
ਪਰਿਵਾਰ, ਪਰਿਵਾਰ, ਪਰਿਵਾਰ ਜੀ, ਪਰਿਵਾਰ, ਪਰਿਵਾਰ ਜੀ।
ਪਰਿਵਾਰ। ਤੇ ਹਾਂ ਹਾਂ, ਤੇ ਇਹ ਦਸ ਲੱਖ ਰੁਪਏ ਅਗਲੇ ਸਾਲ ਫੇਰ ਸ਼ੁਰੂ ਹੋ ਜਾਵੇ।
ਪਰਿਵਾਰ ਦੇ ਵਿੱਚ ਬੱਚੇ ਤੇ ਮੀਆਂ ਬੀਬੀ ਸ਼ਾਮਲ ਹੋ ਜਾਂਦੇ। ਹਾਂਜੀ ਹਾਂਜੀ
ਇਹ ਬਹੁਤ ਵੱਡਾ ਉਪਰਾਲਾ, ਕਿਉਂਕਿ ਨਹੀਂ ਤਾਂ ਮੈਂ ਦੇਖਿਆ ਪਿੰਡਾਂ 'ਚ ਦਵਾਈ ਪੱਖੋਂ ਘਰੇ ਅਗਲਾ ਇਹ ਭਾਣਾ ਮੰਨ ਲੈਂਦਾ ਵੀ ਛੱਡੋ, ਘਰ ਵੀ ਵਿਕ ਗਿਆ, ਕਰਜ਼ਾ ਵੀ ਚੜ੍ਹ ਗਿਆ, ਕੋਈ ਪੈਸਾ ਵੀ ਨਹੀਂ ਦਿੰਦਾ।
ਹਾਂ ਹਾਂਜੀ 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 ਹਾਂਜੀ
ਉਹ ਫਿਰ ਪਰਮਾਤਮਾ ਅੱਗੇ ਕਹਿੰਦਾ ਵੀ ਵੀ ਮੌਤ ਮੰਗਣ ਦੇ ਵੀ ਲੱਗ ਜਾਂਦੇ ਲੋਕ।
ਹਾਂਜੀ
ਇਹ ਬਹੁਤ ਵੱਡਾ ਜਿਹੜੀ ਪੁੰਨ ਆ, ਇੱਕ ਧਰਮ ਆ, ਇੱਕ ਸੇਵਾ ਨਿਭਾ ਰਹੇ ਨੇ ਮਾਨ ਸਾਹਿਬ। ਤੇ ਕਿਉਂਕਿ ਅਸੀਂ ਆਮ ਪਰਿਵਾਰਾਂ 'ਚ ਜੰਮੇ ਹੋਏ ਆ, ਮਾਨ ਸਾਹਿਬ ਇੱਕ ਆਮ ਪਰਿਵਾਰ ਦੇ ਵਿੱਚ ਸਧਾਰਨ ਕਿਸਾਨ, ਇੱਕ ਅਧਿਆਪਕ ਦੇ ਸੁਪੁੱਤਰ ਆ।
ਹਾਂਜੀ ਹਾਂਜੀ।
ਉਹਨਾਂ ਨੇ ਜ਼ਿੰਦਗੀ ਹੰਢਾਈ ਆ, ਆਂਢ ਗੁਆਂਢ ਦੇਖਿਆ ਵੀ ਕਿੰਨਾ ਔਖਾ, ਉਹ ਚੀਜ਼ਾਂ ਤਾਂ ਕਰ ਰਹੇ ਆ।
ਆਮ ਲੋਕਾਂ, ਆਮ ਪਰਿਵਾਰ 'ਚ ਰਹਿ ਕੇ ਅਸੀਂ ਪੜ੍ਹੇ ਲਿਖੇ ਆ, ਪਲੇ ਆ। ਇਹ ਬਹੁਤ ਵੱਡਾ, ਮੈਂ ਤਾਂ ਮਾਨ ਸਾਹਿਬ ਦਾ ਧੰਨਵਾਦ ਤਾਂ ਮੈਂ ਕੀ ਦੁਨੀਆ ਕਰਦੀ ਆ, ਕੋਟਨ ਕੋਟ ਧੰਨਵਾਦ ਵੀ ਤੂੰ ਆਪ- ਇੰਨੇ ਵਧੀਆ ਆਪਾਂ ਇਹ ਕੋਈ ਗਰੰਟੀ ਚ ਨਹੀਂ, ਕੋਈ ਵਾਅਦੇ ਨਹੀਂ ਸੀਗਾ।
ਹਾਂਜੀ ਹਾਂਜੀ ਕਿੰਨੀਆਂ ਕੁ ਮਸ਼ੀਨਾਂ ਅੱਜ ਪ੍ਰੋਵਾਈਡ ਕਰਵਾਈਆਂ ਜੀ?
ਪੰਦਰਾਂ ਸੌ ਤੋਂ ਪਲੱਸ ਬਿਮਾਰੀ ਦਾ ਇਲਾਜ ਹੈ ਜੀ ਇੱਥੇ।
ਪੰਦਰਾਂ ਸੌ ਤੋਂ ਪਲੱਸ ਬਿਮਾਰੀ ਦਾ ਇਲਾਜ ਹੈ।
ਹਾਂਜੀ, ਕਿੰਨੀਆਂ ਮਸ਼ੀਨਾਂ
ਕਿੰਨੀਆਂ ਮਸ਼ੀਨਾਂ ਕਾਰਡ ਦੇ
ਆਪਾਂ ਇਕਾਹਠ ਇਕਾਹਠ ਮਸ਼ੀਨਾਂ ਹੋਰ ਵੀ ਲਾਵਾਂਗੇ ਜੀ ਹਲਕੇ ਲਈ, ਇਕਾਹਠ ਮਸ਼ੀਨਾਂ।
ਹੋਰ ਵੀ ਆਉਣਗੀਆਂ ਜੀ? ਠੀਕ ਹੈ ਜੀ।
ਇੱਕ ਦਿਨ ਚ ਪੰਜਾਹ ਅਮ, ਪਰਚੀਆਂ ਕੱਢਿਆ ਕਰੂ। ਫਿਰ ਇਸ ਤੋਂ ਬਾਅਦ ਅੱਗੇ ਜਾ ਕੇ ਜਿਹੜਾ ਹੈਗਾ ਗਾ ਇਹ ਅ, ਅਸੀਂ ਮਸ਼ੀਨਾਂ ਹੋਰ ਵੀ ਮੰਗਾ ਲਾਂਗੇ।
ਹਾਂਜੀ,
ਹਸਪੀਟਲ ਦੇ ਜਿਹੜੇ ਟੌਪ ਟੌਪ ਦੇ ਪ੍ਰਾਈਵੇਟ।
ਹਾਂ, ਸਾਰੇ ਵਧੀਆ ਟੌਪ ਪ੍ਰਾਈਵੇਟ, ਵਧੀਆ ਟੌਪ ਦੇ ਹਸਪੀਟਲ 'ਚ ਇਲਾਜ ਹੋਇਆ ਕਰੂ।
ਹਸਪੀਟਲ ਜਿਹੜੇ ਪ੍ਰਾਈਵੇਟ ਵੀ ਅਟੈਚ ਨੇ ਇਹਦੇ ਨੇ। ਠੀਕ ਹੈ ਜੀ।
ਜਾ ਕੇ ਜਦੋਂ ਕਾਰਡ ਬਣ ਗਿਆ, ਕਾਰਡ ਦੇਣਾ, ਕੋਈ ਫਾਰਮੈਲਿਟੀ ਲੋੜ ਨਹੀਂ।
ਹੂੰ
ਜਿੰਨਾ ਬਿੱਲ ਆਊਗਾ ਇਹ ਦਸ ਲੱਖ ਦੇ ਵਿੱਚੋਂ ਆਪੇ ਕੱਟਿਆ।
ਉਹ ਇੱਥੋਂ ਕੱਟਿਆ ਜਾਏ।
ਹਾਂਜੀ ਹਾਂ।
ਸੋ ਦੋਸਤੋ, ਜੇ ਗੱਲ ਕਰੀਏ ਤਾਂ ਇਹ ਇੱਕ ਬਹੁਤ ਵਧੀਆ ਯੋਜਨਾ ਸਿਹਤ ਦੇ ਸੰਬੰਧੀ, ਕਿਉਂਕਿ ਬਹੁਤ ਸਾਰੇ ਪਰਿਵਾਰ ਇਲਾਜ ਦੇ ਕਿੰਨਿਓ ਸਮਰੱਥ ਹੋ ਜਾਇਆ ਕਰਦੇ ਸੀ, ਤਾਂ ਹੁਣ ਇੱਕ ਸਿਹਤ ਬੀਮਾ ਯੋਜਨਾ ਜੋ ਕਿ ਨਵੇਂ ਸਾਲ ਤੇ ਭਗਵੰਤ ਮਾਨ ਜੀ ਨੇ ਆਖੀ ਸੀ, ਉਹ ਲਾਗੂ ਹੋਣ ਜਾ ਰਹੀ ਹੈ ਤੇ ਮਸ਼ੀਨਾਂ ਜਿਹੜੀਆਂ ਰਾਮਪੁਰਾ ਫੂਲ ਹਲਕੇ ਦੇ ਵਿੱਚ ਵਿਧਾਇਕ ਬਲਕਾਰ ਸਿੱਧੂ ਦੀ ਦੁਆਰਾ ਪ੍ਰੋਵਾਈਡ ਕੀਤੀਆਂ ਜਾ ਚੁੱਕੀਆਂ ਨੇ ਤੇ ਇਹਦੇ ਦੁਆਰਾ ਪਰਚੀ ਨਿਕਲੂਗੀ। ਇਸ ਪਰਚੀ ਤੋਂ ਬਾਅਦ ਤੁਹਾਡੇ ਫਿੰਗਰਪ੍ਰਿੰਟ ਹੋਣਗੇ ਤੇ ਫਿੰਗਰਪ੍ਰਿੰਟ ਤੋਂ ਬਾਅਦ ਤੁਹਾਡਾ ਜਿਹੜਾ ਬੀਮਾ ਉਹ ਚਾਲੂ ਹੋ ਜਾਣਾ ਤੇ ਤੁਸੀਂ ਕਿਸੇ ਵੀ ਹਸਪੀਟਲ ਦੇ ਵਿੱਚ ਜਾ ਕੇ ਜਿਹੜਾ ਆਪਣਾ ਜਿਹੜੇ ਵੀ ਇਹਦੇ ਦਾਇਰੇ ਦੇ ਵਿੱਚ ਆਉਂਦੇ ਨੇ ਦਸ ਲੱਖ ਤਾਈਂ ਦਾ ਇਲਾਜ ਆ ਜਿਹੜਾ ਉਹ ਪਰਿਵਾਰ ਕਰਵਾ ਸਕਦਾ। ਤੇ ਤੁਸੀਂ ਇਸ ਜਿਹੜੀ ਇਹ ਮੁਹਿੰਮ ਆ ਇਹਦਾ ਵੱਧ ਚੜ੍ਹ ਕੇ ਸਾਥ ਦਿਓ ਤਾਂ ਕਿ ਕੋਈ ਵੀ ਪਰਿਵਾਰ ਇਲਾਜ ਦੇ ਥਲੋਂ ਇਸ ਧਰਤੀ ਤੋਂ ਆਪਣੇ ਪਰਿਵਾਰ ਨੂੰ ਜਿਹੜਾ ਵਿਛੋੜਾ ਨਾ ਦੇਵੇ। ਧੰਨਵਾਦ, ਜੁੜੇ ਰਹੋ ਮਾਤਾ ਪੰਜਾਬ।
ਇੱਕ ਮੈਂ ਹੋਰ ਬੇਨਤੀ ਕਰੂੰਗਾ ਜੀ, ਇਹ ਜਿਨ੍ਹਾਂ ਦੇ ਕੋਲੇ ਮਸ਼ੀਨਾਂ ਉਹ ਆਪਣੀ ਟੀਮ ਲੈ ਕੇ
ਹਾਂਜੀ,
ਪਹਿਲਾਂ ਟੋਕਨ ਵੰਡੇ ਜਾਣਗੇ, ਕਿਉਂਕਿ ਦਿਨ 'ਚ ਪੰਜਾਹ ਹੀ ਪ- ਪਰਚੀਆਂ ਨਿਕਲਣਗੀਆਂ।
ਪੰਜਾਹ ਪਰਚੀਆਂ।
ਕਈ ਵਾਰੀ ਪੰਜਾਹ ਦੇ ਸੱਠ ਆ ਗਏ, ਪ- ਪਰਿਵਾਰਾਂ ਦਾ ਕੋਈ ਮ- ਮੁਖੀ ਆ ਗਿਆ, ਉਹ ਫਿਰ ਅ, ਸਾਰਾ ਦਿਨ ਵੇਟ ਕਰਕੇ ਵਾਪਸ ਜਾਵੇ, ਚੰਗਾ ਨਹੀਂ ਲੱਗਦਾ।
ਹਾਂਜੀ, ਠੀਕ ਹੈ ਜੀ,
ਅਸੀਂ ਟੀਮ ਸਾਡੀ ਟੋਕਨ ਵੰਡੂ ਘਰ ਘਰ, ਜਿਹੜੇ ਪੰਜਾਹ ਪਰਿਵਾਰਾਂ ਨੂੰ ਟੋਕਨ ਗਿਆ, ਟਾਈਮ ਵੀ ਦਿੱਤਾ ਜਾਊ ਵੀ ਤੁਸੀਂ ਸਵੇਰ ਤੁਹਾਡਾ ਦੁਪਹਿਰ ਤੋਂ ਬਾਅਦ ਟਾਈਮ ਆ।
ਠੀਕ ਹੈ।
ਉਹਦੇ 'ਚ ਕੀ ਆ, ਉਹ ਟਾਈਮ ਦੇ ਕੇ ਤੇ ਉਸ ਤਰੀਕੇ ਨਾਲ ਜਿੱਥੇ ਬੈਠਣਗੇ ਦਫ਼ਤਰ ਜਾਂ ਜਿੱਥੇ ਵੀ ਟਿਕਾਣਾ ਹੋਊਗਾ, ਉੱਥੇ ਜਾ ਕੇ ਉਹ ਜਿਹੜਾ ਆਪਦਾ ਜਿਹੜਾ ਇਹ ਪਰਚੀ ਲੈ ਸਕਦਾ, ਕਢਾ ਸਕਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਮਤਲਬ ਕਿ ਪੰਜਾਹ ਪਰਿਵਾਰ ਇੱਕ ਦਿਨ ਦੇ ਵਿੱਚ ਜਿਹੜੇ ਹੈਗੇ ਆ।
ਹਾਂ, ਉਹਨੂੰ ਟੋਕਨ ਦੇਵਾਂਗੇ, ਉਹੀ ਪੰਜਾਹ ਆਉਣਗੇ ਤੇ ਇਹਦੇ ਨਾਲ ਛੇਤੀ ਨਿਬੇੜ ਲਾਂਗੇ।
ਠੀਕ ਹੈ
ਇੱਕ ਪਹਿਲੇ ਪਹਿਲੇ
ਧੰਨਵਾਦ।
ਜੀ, ਧੰਨਵਾਦ।
ਵਾਲੀਆਂ ਸਰਕਾਰਾਂ ਵਾਂਗੂ ਨਹੀਂ ਵੀ ਆਪਣੇ ਕਾਲੀ ਕਾਂਗਰਸ ਜਿਹੜਾ।
ਇੱਕ ਹੋਰ ਆ ਜੀ ਬੇਨਤੀ, ਪਹਿਲਾਂ ਵਾਲੀ ਸਰਕਾਰਾਂ ਇਹ ਹੁੰਦੀਆਂ ਸੀ ਵੀ ਇਹ ਤਾਂ ਭਾਈ ਅ- ਦੂਜੀ ਪਾਰਟੀ ਦਾ ਬੰਦਾ,
ਹਾਂਜੀ, ਠੀਕ ਹੈ। ਇਹ ਵੀ ਮਤਲਬ ਕਿ ਰੈਗੂਲਰ ਹੀ ਘਰ ਤੋਂ ਘਰ।
ਹਾਂ ਵੀ ਉਹਦਾ ਕਾਰਡ ਨਹੀਂ ਬਣੂਗਾ। ਮੈਂ ਬੇਨਤੀ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇਹ ਮਨੁੱਖਤਾ ਦੇ ਭਲੇ ਲਈ ਕਰ ਰਹੇ ਨੇ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ, ਆਮ ਆਦਮੀ ਪਾਰਟੀ ਸਰਕਾਰ।
ਹਾਂਜੀ,
ਇਹ ਨਹੀਂ ਹੋਊਗਾ ਇਹਦੇ 'ਚ ਵੀ ਭਾਈ ਇਹ ਤਾਂ ਅ, ਦੂਜੀ ਪਾਰਟੀ ਦਾ ਬੰਦਾ, ਰਿਕਾਰਡ ਨਾ ਬਣਾਓ।
ਮਤਲਬ ਕਿ ਕਿਸੇ ਦਾ ਘਰ ਆ ਜਿਹੜਾ ਨਹੀਂ ਛੱਡਿਆ ਜਾਊਗਾ।
ਮਨੁੱਖਤਾ ਦੇ ਭਲੇ ਲਈ ਹੈ ਜੀ। ਕੋਈ ਪਾਰਟੀ ਵਾਜ ਤੋਂ ਉੱਪਰ ਉੱਠ ਕੇ ਮੈਂ ਬੇਨਤੀ ਕਰੂੰ, ਹਰ ਪਰਿਵਾਰ ਦਾ ਮੈਂਬਰ ਇਹ ਕਾਰਡ ਬਣਾ ਕੇ ਇਹਦਾ ਲਾਭ ਲੈਣ।
ਠੀਕ ਹੈ ਜੀ।
ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ।
ਇੱਕ ਬਾਈ ਜੀ, ਰਸੀਦ ਜਦੋਂ ਰਸੀਦ ਕੱਟਤੀ ਉਦੋਂ ਕਿੰਨਾ ਟਾਈਮ ਮਗਰੋਂ ਲਾਗੂ ਹੈ ਜੀ ਇਹ?